ਉਹ ਜੀ ਇਨਵੈਸਟੀਗੇਸ਼ਨ ਦੌਰਾਨ ਵੀ ਜਦ ਕਾ ਸਮਝ ਉਹ ਤੁਹਾਨੂੰ ਦੱਸਾਂਗੇ ਫਿਲਹਾਲ ਇਹ ਕਿ ਕਿੱਥੇ ਦੇ ਰਹਿਣ ਵਾਲਾ ਹੋਆ ਤੇ ਕਿ ਉਮਰ ਕਿੰਨੀ ਹੈ ਉਮਰ 40 45 ਸਾਲ ਦੇ ਕਰੀਬ ਹੋਊਗੀ ਇਹ ਰਹਿਣ ਵਾਲਾ ਕਬੂਤਰ ਜਿਹੜੀ ਆ ਕੋਈ ਸਰ ਪ੍ਰਾਣੀ ਨੇ ਜਿੱਚ ਲੱਗਦੀ ਹੈ ਕੀ ਹੈ ਜੀ ਇਹ ਇਹ ਦੇਖੋ ਇਹਨੂੰ ਡਰਾਨੇ ਇਨਵੈਸਟੀਗੇਸ਼ਨ ਦੇਖਾਂਗੇ ਜਦ ਕਾ ਥੱਲੇ ਦੇ ਵਿੱਚ ਆਏ ਤੈਨੂੰ ਗੁੱਡਾ ਕਰਦੀ ਦਾ ਨੰਗਾ ਨਾਛ ਹੋ ਰਿਹਾ ਹੈ ਇਹ ਬਾਰੇ ਇਹਨਾਂ ਦੇ ਸ਼ਕਤੀ ਨਾਲ ਪੇਸ਼ ਆਵਾਗੇ ਜਦੋਂ ਸਤਿਅਕਸ਼ਣ ਲਮਾਗੇ ਨਾ ਇਹ ਹਸਪੀਟਲ ਆਇਆ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਨਸੀਬ ਚੌਂਕ ਲੱਗੇ ਝਗੜਾ ਹੋਇਆ ਇਹ ਮੁੰਡਾ ਹਰਪ੍ਰੀਤ ਸਿੰਘ ਰਬਲਟੀ ਟਰੈਵਲ ਜੰਟੀ ਦਾ ਕੰਮ ਕਰਦਾ ਸੀਗਾ ਤੇ ਇਹਨਾਂ ਦਾ ਕਿਸੇ ਨਾਲ ਆਪਸ ਵਿੱਚ ਕਿਸ ਮੈਟਰ ਤੇ ਝਗੜਾ ਹੋਇਆ ਇਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲ ਸਾਹਮਣੇ ਹੋਊਗੀ ਤੁਹਾਨੂੰ ਦੱਸਾਂਗੇ ਫਿਲਹਾਲ ਇਹ ਕਿੱਥੇ ਦੇ ਰਹਿਣ ਵਾਲਾ ਹੋਆ ਤੇ ਕਿ ਉਮਰ ਕਿੰਨੀ ਹੈ ਉਮਰ 40 42 ਸਾਲ ਦੇ ਕਰੀਬ ਹੋਊਗੀ ਤੇ ਰਹਿਣ ਵਾਲਾ ਕਬੂਤਰ ਹੈ ਕੋਈ ਸਰ ਪ੍ਰਾਣੀ ਨੇ ਜੀ ਲੱਗਦੀ ਹੈ ਕੀ ਹੈ ਜੀ ਇਹ ਅਜੇ ਪਤਾ ਨਹੀਂ ਉਹਨੂੰ ਗ੍ਰਾਣੀ ਇਨਵੈਸਟੀਗੇਸ਼ਨ ਦੇਖਾਂਗੇ। ਮੂਠਲੇ ਦੇ ਵਿੱਚ ਆਏ ਤੈਨੂੰ ਗੁੱਡਾ ਗਰਦੀ ਦਾ ਨੰਗਾ ਨਾਂ ਚੋੜਿਆ ਇਹ ਬਾਰੇ। ਇਹਨਾਂ ਦੇ ਸ਼ਕਤੀ ਨਾਲ ਪੇਸ਼ ਆਵਾ ਵੀ ਇਹਨਾਂ ਨੂੰ ਸਤਿਅਕਸ਼ੀ ਲਮੋਗੇ ਨਾ। ਸਰ ਕੋਈ ਪੈਸਿਆਂ ਦਾ ਮਾਮਲਾ ਇਹਨੂੰ ਲੈ ਕੇ ਕੋਈ ਗਲਬਾ ਦਾ ਏਜੰਟੀ ਦਾ ਕੰਮ ਕਰਦੇ ਨਹੀਂ। ਫਿਲਹਾਲ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਇਹ ਜੋ ਜਾਣਕਾਰੀ ਹੈ ਜੋ ਰਿਜ਼ਲਟ ਸਾਹਮਣੇ ਉਹਨੂੰ ਤੁਹਾਨੂੰ ਦੱਸਦੇ ਆ। ਸਰ ਦੋਸ਼ੀਆਂ ਦਾ ਪਤਾ ਲੱਗ ਚੁੱਕਾ ਵੀ ਕਤਲ ਕਿਹਨਾਂ ਨੇ ਕੀਤਾ ਹੈ? ਹਲੇ ਡਾਊਟ ਆ। ਕਿੰਨਾ ਕੀਤਾ ਉਹ ਗੱਲ ਕਲੀਅਰ ਹੋ ਜੂਗੀ ਤੁਹਾਨੂੰ ਦੱਸ ਦਾਂਗੇ ਕਿੰਨੇ ਵੀ ਤੇ ਸਰ ਅਸੇ ਪਾਸੇ ਕੋਈ ਸੀਸੀਟੀਵੀ ਫੁਟਾਜ ਵਗੈਰਾ ਲੱਗੇ ਹੋਵੇ ਤਾਂ ਮੈਂ ਸਿੱਧਾ ਹਸਪੀਟਲ ਹੀ ਪਹੁੰਚਿਆ ਮੌਕੇ ਤੇ ਜਾ ਕੇ ਦੇਖਣਾ ਤੇ ਕੀ ਹੋਇਆ ਸਰ ਮੋਬਾਈਲ ਤੇ ਕਿੰਨੇ ਗੱਲ ਕਰ ਰਿਹਾ ਸੀ ਜਦੋਂ ਲੜਾਈ ਹੋਈ ਆ ਮੈਨੂੰ ਇਹਦੇ ਬਾਰੇ ਯਾਨੀ ਜਾਣਕਾਰੀ ਨਹੀਂ ਹੈਗੀ ਤੇ ਘਰਦਿਆਂ ਨੂੰ ਇਨਫੋਰਮ ਕਰ ਦਿੱਤਾ ਜਾਂ ਜੀ ਘਰਦਿਆਂ ਨੂੰ ਇਨਫੋਰਮ ਪਹਿਲੇ ਕਰਨਾ ਆ ਮੇਰੇ ਕੋਲ ਉਹਨਾਂ ਦਾ ਨੰਬਰ ਹੈ ਜੀ ਓਕੇ ਠੀਕ ਥੈਂਕ ਯੂ ਹਮਲਾ ਆ ਰਿਹਾ ਹੈ ਆਪਣੇ ਕੋਲ ਸੌਲਡ ਦਾ ਕੇਸ ਆਇਆ ਜੀ ਲੜਾਈ ਝਗੜੇ ਦਾ ਕੇਸ ਹੈ ਮਸੀ ਚੌਂਕ ਤੋਂ ਜੀ ਕੀ ਨਾਮ ਕੀ ਬੇਸ਼ਰਮ ਹਰਪ੍ਰੀਤ ਸਿੰਘ ਕੀ ਨਾਮ ਚੀਨਾ ਗੈਰੇਆ ਉਰਫ ਬੰਟੀ ਸ਼ਾਹ ਸੁਣਨ ਚਾਹ ਮੈਨੂੰ ਦਾ ਹਾਂਜੀ ਉਮਰ ਕਿੰਨੀ ਕਾ ਜੀ ਉਮਰ 40 45 ਸਾਲ ਦੇ ਵਿੱਚ ਹੋਣਾ ਨਹੀਂ ਕਿੱਥੇ ਦਾ ਰਹਿਣਾ ਉਹਦਾ ਇਹ ਛਣਾਈ ਪਹਿਲੇ ਦੇ ਪਿੱਛੇ ਦਾ ਸਾਨੂੰ ਦੱਸਣ ਇਹੀ ਪਤਾ ਲੱਗਦਾ ਕਿੰਨੇ ਵਜੇ ਆਇਆ ਜੀ ਇਹ ਕੋਈ 6:30 ਪੋਣੀ ਸੀ ਪੋਣੀ ਸੀ 5:50 ਇਸ ਟਾਈਮ ਤੇ ਆ ਬਿਲਕੁਲ ਲੈਟ ਸੀ ਹਾਂਜੀ ਜੇ ਤੂੰ ਆਏ ਸਾਡੇ ਕੋਲ ਲੈਟ ਸੀ ਤੇ ਤੇ ਮਾਰੇ ਜਦੋਂ ਮੈਂ ਜਦੋਂ ਮਤੇ ਇਹ ਤਾਂ ਤਿਆਰੀ ਸੀ ਜੀ ਇੱਕ ਛਾਤੀ ਦੀ ਵੀ ਛੱਟ ਲੱਗੀ ਹੋਈ ਆ ਦੋ ਕਰਗਣਾ ਪਟਦੇ ਵੀ ਹੈਗੇ பெடா பிச்சை நானே